ਬੰਦਾ ਸਿੰਘ ਬਹਾਦਰ ਚੌਂਕ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਹਰ ਟਾਈਮ ਟ੍ਰੈਫਿਕ ਜਾਮ ਦੋਨੋਂ ਪਾਸੇ। ਜਿਹੜੀ ਟ੍ਰੈਫਿਕ ਲਾਈਟ ਹੈ, ਟ੍ਰੈਫਿਕ ਲਾਈਟਾਂ ਬੰਦ ਹੋ ਗਈਆਂ, ਘੱਟੋ ਘੱਟ 5 ਸਾਲ ਹੋ ਗਏ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿਆ ਗਿਆ। ਜਿਸ ਪਾਸੇ ਇਹ ਚੌਂਕ ਹੈ ਜਿਹੜਾ, ਇੱਧਰ ਦੇਖੋ, ਤੁਸੀਂ ਦੇਖ ਰਹੇ ਹੋ ਭਵਾਨੀਗੜ੍ਹ ਸਾਈਡ ਤੋਂ ਟ੍ਰੈਫਿਕ ਆ ਰਿਹਾ, ਭਵਾਨੀਗੜ੍ਹ ਬਠਿੰਡੇ ਤੱਕ ਟ੍ਰੈਫਿਕ ਦਿੱਲੀ ਨੂੰ ਜਾ ਰਿਹਾ, ਉਹ ਇਸ ਤੇ ਆ ਰਿਹਾ। ਔਰ ਇੱਧਰ ਪਾਸੇ ਤੁਸੀਂ ਦੇਖੋ, ਇੱਧਰੋਂ ਹਿਸਾਰ ਤੋਂ ਆ ਰਿਹਾ ਟ੍ਰੈਫਿਕ ਜਿਹੜਾ, ਇਹ ਪਾਤੜਾਂ, ਹਿਸਾਰ, ਨਰਵਾਣਾ, ਜੀਂਦ ਸਾਈਡ ਦਾ ਟ੍ਰੈਫਿਕ ਹੈ। ਔਰ ਜਿਹੜੇ ਤੁਹਾਨੂੰ ਦੂਜੇ ਪਾਸੇ ਦਿਖਾਉਣ ਜਾ ਰਹੇ ਹਾਂ, ਇਹ ਜਿਹੜਾ ਰੋਡ ਹੈ, ਇਹ ਚੀਕਾ ਸਾਈਡ ਹੈ, ਕੈਥਲ ਸਾਈਡ ਤੋਂ ਟ੍ਰੈਫਿਕ ਇੱਥੇ ਆਉਂਦਾ ਹੈ। ਔਰ ਇਹ ਬੰਦਾ ਸਿੰਘ ਬਹਾਦਰ ਚੌਂਕ ਹੈ ਜਿੱਥੇ ਕਿ ਆਵਾਜਾਈ ਟਰੱਕਾਂ ਕੀ, ਦੇਖੋ ਤੁਸੀਂ ਕਿੰਨਾ ਟ੍ਰੈਫਿਕ ਹੈ। ਲਾਈਟਾਂ ਹੋਣੀ ਬਹੁਤ ਜ਼ਰੂਰੀ ਹੈ ਔਰ ਲੰਬੇ ਸਮੇਂ ਤੋਂ ਲੋਕ ਇੱਥੇ ਮੰਗ ਕਰ ਰਹੇ ਹੈ, ਲੇਕਿਨ ਤੁਸੀਂ ਦੇਖ ਰਹੇ ਹੋ ਵੀ ਕੋਈ ਵੀ ਇਸ ਪਾਸੇ ਪ੍ਰਸ਼ਾਸਨ ਦਾ ਅਧਿਕਾਰੀ ਧਿਆਨ ਨਹੀਂ ਦੇ ਰਿਹਾ। ਟ੍ਰੈਫਿਕ ਲਾਈਟਾਂ ਹੋਣੀ ਜ਼ਰੂਰੀ। ਤੁਸੀਂ ਦੇਖ ਰਹੇ ਹੋ ਹੈਵੀ ਟ੍ਰੈਫਿਕ ਹੈ, ਜਿਹੜੇ ਟਿੱਪਰ ਹੈ ਇਧਰੋਂ ਆਉਂਦੇ, ਕੋਈ ਰੋਂਗ ਸਾਈਡ ਆਉਂਦੇ, ਕੋਈ ਇਧਰੋਂ ਆਉਂਦੇ। ਰੋਂਗ ਸਾਈਡ ਹੋਣ ਕਰਕੇ ਲਗਾਤਾਰ ਹਾਦਸੇ ਹੁੰਦੇ ਹੈ ਕਿਉਂਕਿ ਟਿੱਪਰਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ ਔਰ ਟਿੱਪਰਾਂ ਕਰਕੇ ਹੀ, ਕਿਉਂਕਿ ਇਹਨਾਂ ਦੇ ਕੰਟਰੋਲ ਨਹੀਂ ਹੁੰਦਾ ਟ੍ਰੈਫਿਕ ਤੇ ਸਪੀਡ ਜ਼ਿਆਦਾ ਹੁੰਦੀ ਹੈ। ਔਰ ਤੁਸੀਂ ਦੇਖ ਲਓ ਟ੍ਰੈਫਿਕ ਇੰਨਾ ਜ਼ਿਆਦਾ ਹੈ ਵੀ ਇੱਥੇ ਆ ਤਾਂ ਪੁਲਿਸ ਮੁਲਾਜ਼ਮ ਪੱਕੇ ਤਾਇਨਾਤ ਕੀਤੇ ਜਾਣ ਤਾਂ ਕਿ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਵੇ। ਲਾਈਟਾਂ ਚਾਲੂ ਨਹੀਂ ਹੋਣਗੀਆਂ ਤਾਂ ਹਾਦਸੇ ਵਧਣਗੇ। ਲੋਕਾਂ ਦੀ ਮੰਗ ਹੈ ਕਿ ਇਹ ਮੁੱਖ ਚੌਂਕ ਹੈ ਸਮਾਣੇ ਦਾ, ਇੱਥੇ ਟ੍ਰੈਫਿਕ ਲਾਈਟਾਂ ਤੁਰੰਤ ਲਾਈਆਂ ਜਾਣ ਤਾਂ ਕਿ ਹਾਦਸਿਆਂ ਨੂੰ ਰੋਕਿਆ ਜਾ ਸਕੇ। ਟ੍ਰੈਫਿਕ ਲਾਈਟਾਂ ਹੋਣੀ ਕਿੰਨੀ ਜ਼ਰੂਰੀ ਹੈ, ਟ੍ਰੈਫਿਕ ਕਰਕੇ ਲਾਈਟਾਂ ਨਾ ਹੋਣ ਕਰਕੇ ਹਾਦਸੇ ਹੋ ਰਹੇ ਹੈ। ਵਕੀਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜਾ ਇਹ ਬੰਦਾ ਸਿੰਘ ਬਹਾਦਰ ਚੌਂਕ ਹੈ, ਵਕੀਲ ਸਾਹਿਬ, ਇੱਥੇ ਲਾਈਟਾਂ ਕਿੰਨੀ ਜ਼ਰੂਰੀ ਹੈ?
ਜੇ ਜਿੱਥੋਂ ਤੱਕ ਲਾਈਟਾਂ ਦੀ ਜ਼ਰੂਰਤ ਆ, ਸ਼ਹਿਰ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੌਂਕ ਹੈ ਜਿੱਥੇ ਕਿ ਲਾਈਟਾਂ ਦੀ ਬਹੁਤ ਸਖਤ ਜ਼ਰੂਰਤ ਆ। ਕਈ ਵਾਰੀ ਇੱਥੇ ਹਾਦਸੇ ਹੋਏ ਵੀ ਨੇ, ਕਈ ਵਾਰੀ ਹੋਣੋਂ ਵੀ ਬਚ ਚੁੱਕੇ ਨੇ, ਕਿਉਂਕਿ ਇਸ ਲਈ ਇੱਥੇ ਟ੍ਰੈਫਿਕ ਰੂਲਾਂ ਦੀ ਜਿਹੜੀ ਹੈਗੀ ਸਹੀ ਵਰਤੋਂ ਨਹੀਂ ਕੀਤੀ ਜਾ ਸਕਦੀ। ਜਦੋਂ ਤੱਕ ਲਾਈਟਾਂ ਨਹੀਂ ਹੁੰਦੀਆਂ, ਉਦੋਂ ਤੱਕ ਇਸ ਚੌਂਕ ਦੇ ਵਿੱਚ ਸੇਫ ਨਹੀਂ।
ਇਹ 5 ਸਾਲ ਤੋਂ ਬਸ ਸਮੇਂ ਹੋ ਗਏ ਲਾਈਟਾਂ ਬੰਦ ਪਈਆਂ, ਰੋਜ਼ ਹਾਦਸੇ ਵੀ ਹੁੰਦੇ ਹੈ, ਟ੍ਰੈਫਿਕ ਜਾਮ ਲੱਗਦਾ ਹੈ, ਪਰ ਚੌਂਕ ਕਿੰਨਾ ਮੇਨ ਹੈ?
ਬਿਲਕੁਲ ਬਹੁਤ ਮੇਨ ਚੌਂਕ ਹੈ ਤੇ ਇਸ ਲਈ ਇੱਥੇ ਜਿਹੜਾ ਟ੍ਰੈਫਿਕ ਹੈਗਾ ਇਹਨੂੰ ਸਹੀ ਦਿਸ਼ਾ ਵੱਲ ਲਿਜਾਉਣ ਦੇ ਲਈ ਇੱਥੇ ਜਿਹੜੀਆਂ ਲਾਈਟਾਂ ਦੀ ਵਰਤੋਂ ਜ਼ਰੂਰ ਹੋਣੀ ਚਾਹੀਦੀ ਹੈ, ਲਾਈਟਾਂ ਲੱਗਣੀਆਂ ਚਾਹੀਦੀਆਂ ਨੇ ਇੱਥੇ। ਸਰਕਾਰ ਨੂੰ ਪੁਰਜ਼ੋਰ ਸਾਡੇ ਵੱਲੋਂ ਵੀ ਅਪੀਲ ਹੈ ਤੇ ਸਾਰੇ ਭਾਈਚਾਰੇ ਵੱਲੋਂ ਤੇ ਇਸ ਸਮਾਜ ਵੱਲੋਂ, ਲੋਕਾਂ ਵੱਲੋਂ ਅਪੀਲ ਹੈ ਕਿ ਇੱਥੇ ਲਾਈਟਾਂ ਹਰ ਹੀਲੇ ਹੋਣੀਆਂ ਚਾਹੀਦੀਆਂ।
ਕੋਈ ਸਮਾਣੇ ਦਾ ਜਿਹੜਾ ਹੈ ਮੇਨ ਚੌਂਕ ਹੈ, ਇੱਧਰੋਂ ਇੱਧਰ ਮੇਰਾ 10 ਨੰਬਰ ਵਾਰਡ ਹੈ, ਇੱਧਰੋਂ ਕੈਥਲ ਤੱਕ ਦੀ ਸਰਵਿਸ ਆਉਂਦੀ ਹੈ, ਇੱਧਰੋਂ ਬਠਿੰਡਾ ਤੱਕ ਦੀ, ਇੱਧਰੋਂ ਹਿਸਾਰ ਦੀ, ਹਿਸਾਰ ਟੂ ਪਟਿਆਲਾ ਚੰਡੀਗੜ੍ਹ ਜਾਂਦਾ ਹੈ।
ਚੰਡੀਗੜ੍ਹ।
ਤੇ ਇਹ ਜਿਹੜਾ ਮੇਨ ਚੌਂਕ ਹੈ, ਇੱਥੇ ਮੁਲਾਜ਼ਮਾਂ ਦੀ ਬਹੁਤ ਘਾਟ ਹੈ। ਜੇ ਸਾਰੇ ਮੁਲਾਜ਼ਮ ਇਸ ਚੌਂਕ ਵਿੱਚ ਟ੍ਰੈਫਿਕ ਨੂੰ ਸਾਂਭਦੇ ਨੇ, ਮੁਲਾਜ਼ਮਾਂ ਦਾ ਧੰਨਵਾਦ ਹੈ। ਬਹੁਤ ਵੱਡੀ ਸਮੱਸਿਆ ਇਹ, ਇੱਥੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ। ਲਾਈਟਾਂ ਲੱਗਣਗੀਆਂ, ਇਹ ਮੁਲਾਜ਼ਮ ਇੱਥੋਂ ਵਿਹਲੇ ਹੋਣਗੇ ਤਾਂ ਬਾਜ਼ਾਰ ਦੀ ਟ੍ਰੈਫਿਕ ਹੈ ਉਹ ਸਾਂਭਣਗੇ। ਮੈਂ ਬੇਨਤੀ ਵੀ ਕਰਦਾ ਪੰਜਾਬ ਸਰਕਾਰ ਨੂੰ, ਸਾਰੀ ਨਗਰ ਕੌਂਸਲ ਨੂੰ ਬੇਨਤੀ ਕਰਦਾ ਵੀ ਇੱਥੇ ਲਾਈਟਾਂ ਜਲਦੀ ਜਲਦੀ ਲਾਈਟਾਂ ਲਵਾ ਕੇ ਲੋਕਾਂ ਜਿਹੜੇ ਐਕਸੀਡੈਂਟ ਤੋਂ ਰਾਹਤ ਮਿਲ ਸਕੇ। ਇਹ ਬਹੁਤ ਜ਼ਰੂਰੀ ਹੈ ਇੱਥੇ ਲਾਈਟਾਂ ਲੱਗਣਾ। ਲਾਈਟਾਂ ਲੱਗਣਗੀਆਂ ਤਾਂ ਲਾਈਟਾਂ ਲੱਗਣ ਨਾਲ ਆਪਣੇ ਮੁਲਾਜ਼ਮਾਂ ਦੀ ਜਿਹੜੀ ਸੇਫਟੀ ਹੁੰਦੀ ਹੈ। ਮੁਲਾਜ਼ਮ ਜਿਹੜੇ ਬਾਜ਼ਾਰ ਦੇ ਵਿੱਚ ਟ੍ਰੈਫਿਕ ਵੱਧ ਰਹੀ ਹੈ, ਇਹ ਤਾਂ ਹੀ ਬਾਜ਼ਾਰ ਕੰਟਰੋਲ ਕਰਨਗੇ ਜੇ ਇੱਥੇ ਲਾਈਟਾਂ ਲੱਗਣਗੀਆਂ, ਕਿ ਜਿੰਨੇ ਮੁਲਾਜ਼ਮ ਸਾਰੇ ਚੌਂਕ ਦੇ ਵਿੱਚ ਆ ਖੜਦੇ ਨੇ, ਕਿਉਂ ਇਹ ਮਜਬੂਰੀ ਹੈ ਚੌਂਕ ਵੀ ਸਾਫ਼ ਕਲੀਅਰ ਕਰਨਾ।
ਤੇ ਮੈਂ ਬੇਨਤੀ ਕਰਦਾ ਵੀ ਲਾਈਟਾਂ ਲਾ ਕੇ ਲੋਕਾਂ ਦੇ ਜਿਹੜੇ ਐਕਸੀਡੈਂਟ ਨੇ ਉਹ ਬਚਾਅ ਹੋ ਸਕੇ ਤੇ ਜਿਹੜੀ ਸ਼ਹਿਰੀ ਟ੍ਰੈਫਿਕ ਹੈ ਉਹ ਵੀ ਸਮੱਸਿਆ ਹੱਲ ਹੋਵੇ।
ਤੇ ਜੀ ਹਰਿਆਣੇ ਤੋਂ ਟ੍ਰੈਫਿਕ ਆਉਂਦੀ ਆ, ਚੀਕਾ ਸਾਈਡ ਤੋਂ, ਬਠਿੰਡਾ ਤੋਂ, ਪਾਤੜਾਂ ਤੋਂ, ਪਟਿਆਲੇ ਤੋਂ। ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਆ। ਲਾਈਟਾਂ ਜੀ ਲੱਗੀਆਂ ਸੀਗੀਆਂ, ਪ੍ਰੋਪਰ ਚੱਲੀਆਂ ਨਹੀਂ ਹੈਗੀਆਂ। ਇਹ ਨਾ ਲਾਈਟਾਂ ਤਕਰੀਬਨ ਇਹ ਹੁਣ ਖਰਾਬ ਹੀ ਪਈਆਂ ਨੇ ਜਾਂ ਸੜਕਾਂ ਚੌੜੀਆਂ ਹੋਣ ਕਰਕੇ ਉਹ ਜਿਹੜੀਆਂ ਲਾਈਟਾਂ ਸੀ ਗਲ ਗਈਆਂ, ਉਹ ਖਰਾਬ ਹੋ ਗਏ ਆ। ਤੇ ਇੱਥੇ ਲਾਈਟਾਂ ਲੱਗਣੀਆਂ ਚਾਹੀਦੀਆਂ ਪ੍ਰੋਪਰ ਤਾਂ ਕਿ ਟ੍ਰੈਫਿਕ ਨੂੰ ਮੇਨਟੇਨ ਕੀਤਾ ਜਾ ਸਕੇ। ਅਸੀਂ ਜੀ ਇੱਥੋਂ ਚੌਂਕ ਛੱਡ ਹੀ ਨਹੀਂ ਸਕਦੇ ਆਗੇ। ਜੇ ਤੇ ਬਾਜ਼ਾਰ ਜਾਂਦੇ ਆ, ਬਾਜ਼ਾਰ ਜਾਮ ਲੱਗ ਜਾਂਦਾ, ਇੱਥੋਂ ਛੱਡ ਕੇ ਜਾਂਦੇ ਆ, ਇੱਥੇ ਜਾਮ ਲੱਗ ਜਾਂਦਾ। ਦੋ ਤਿੰਨ ਮੁਲਾਜ਼ਮਾਂ ਤੋਂ ਬਿਨਾਂ ਚੌਂਕ ਕਾਬੂ ਨਹੀਂ ਆਉਂਦਾ। ਤਿੰਨ ਮੁਲਾਜ਼ਮ ਹਰ ਟਾਈਮ ਚੌਂਕ ਦੇ ਵਿੱਚ ਰਹਿੰਦੇ ਆ, ਤਾਂ ਇਹ ਟ੍ਰੈਫਿਕ ਜਿਹੜੀ ਆ ਤਰਤੀਬ ਨਾਲ ਚਲਾਈ ਜਾਂਦੀ ਆ।
ਪਾਣੀ ਟਰੱਕਾਂ ਵਾਲਾ ਪੱਖ।
ਬਾਅਦ 'ਚ ਲਗਵਾ ਕੇ ਸਾਨੂੰ ਹੈਂਡਓਵਰ ਕਰਨਗੇ।
ਇਹ ਵੀ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਧਿਆਨ ਚ ਲਿਆਂਦੀ ਇਹ ਗੱਲ, ਤੇ ਮੈਂ ਈਓ ਸਾਹਿਬ ਨਾਲ ਗੱਲ ਕੀਤੀ ਸੀ। ਹੁਣ ਅਸਲ ਦੇ ਵਿੱਚ ਇਹ ਹੈਗਾ ਵੀ ਜਿਹੜੀ ਮੇਨ ਉਹ ਰੋਡ ਹੈ ਨਾ ਜੀ, ਉਹ ਵਾਈਡਨਿੰਗ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਤੇ ਵਾਈਡਨਿੰਗ ਦੌਰਾਨ ਉਹ ਜਿਹੜੇ ਖੰਭੇ ਵਿੱਚ ਆ ਗਏ ਸੀਗੇ ਲਾਈਟਾਂ ਵਾਲੇ, ਉਹ ਇੱਕ ਵਾਰੀ ਪੱਟ ਕੇ PWD department ਨੇ ਈਓ ਸਾਹਿਬ ਨੂੰ ਹੈਂਡਓਵਰ ਕਰ ਦਿੱਤੇ ਨੇ। ਜਦੋਂ ਕੰਮ ਪੂਰਾ ਹੋ ਗਿਆ ਮੁਕੰਮਲ, ਉਦੋਂ ਦੁਬਾਰਾ ਉਹ ਖੰਭੇ ਲਗਵਾ ਕੇ PWD ਵਾਲੇ ਫਿਰ ਉਹਨਾਂ ਨੂੰ ਹੈਂਡਓਵਰ ਕਰਨਗੇ ਤੇ ਚਲਵਾ ਦਿੱਤੀਆਂ ਜਾਣਗੀਆਂ। ਉਹ ਸੜਕ ਦੀ ਵਾਈਡਨਿੰਗ ਹੋਣ ਕਰਕੇ ਥੋੜੀ ਆਈ ਹੈਗੀ ਹੈ ਤੇ ਕਰਵਾ ਦੇਵਾਂਗੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.